ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੌਰਾਨ ਮਾਰੇ ਗਏ ਬੇਕਸੂਰ ਲੋਕਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਕ ਕੈਂਡਲ ਮਾਰਚ ਗੁਰੂ ਬਾਜ਼ਾਰ ਤੋਂ ਸਵਰਨਕਾਰ ਸੰਘ ਵਨ ਦੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾ ਦੀ ਅਗਵਾਈ ਹੇਠ ਹਾਲ ਬਾਜ਼ਾਰ ਤੱਕ ਕੱਢਿਆ ਗਿਆ। ਜ਼ਿਕਰਯੋਗ ਹੈ ਕਿ ਇਸ ਕੈਂਡਲ ਮਾਰਚ ਵਿੱਚ ਮੁਸਲਿਮ ਭਾਈਚਾਰੇ ਦੇ ਆਗੂਆਂ ਨੇ ਵੀ ਸ਼ਿਰਕਤ ਕਰਦਿਆਂ ਇਸ ਘਟਨਾ ਦੀ ਨਿੰਦਾ ਕੀਤੀ। ਇਸ ਮੌਕੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਹ ਘਟਨਾ ਬਹੁਤ ਹੀ ਨਿੰਦਨਯੋਗ ਹੈ, ਜਿਸ ਪ੍ਰਤੀ ਦੇਸ਼ ਦੇ ਹਰ ਨਾਗਰਿਕ ਦੇ ਮਨ ਵਿੱਚ ਰੋਸ ਹੈ ਅਤੇ ਸਾਰਾ ਦੇਸ਼ ਚਾਹੁੰਦਾ ਹੈ ਕਿ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਮੌਕੇ ਸੰਘ ਸੀਨੀਅਰ ਮੀਤ ਪ੍ਰਧਾਨ ਨਰੇਸ਼ ਕੁਮਾਰ ਜੰਗੀ, ਮੀਤ ਪ੍ਰਧਾਨ ਰਜਿੰਦਰ ਕੁਮਾਰ ਜੱਜ, ਮੀਤ ਪ੍ਰਧਾਨ ਇੰਦਰਜੀਤ ਸਿੰਘ ਬੌਬੀ, ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਕਾਲੇਸ਼ਾ, ਪੰਜਾਬ ਦੇ ਜਨਰਲ ਸਕੱਤਰ ਮਨਮੋਹਨ ਸਿੰਘ ਡਿੰਪਲ ਰਾਜਪੂਤ, ਸਰਬਜੀਤ ਰਾਜਾ, ਸੁਨੀਲ ਕੁਮਾਰ ਸੋਮਾ, ਮਨਜੀਤ ਸਿੰਘ ਕਾਕਾ, ਆਸ਼ੀਸ਼ ਕੁਮਾਰ ਬੰਗਾਲੀ ਅਤੇ ਮੌਲਾਨਾ ਸੈਯਦ ਅਹਿਮਦ ਸਮੇਤ ਕਈ ਹੋਰ ਮੈਂਬਰ ਅਤੇ ਦੁਕਾਨਦਾਰ ਮੌਜੂਦ ਸਨ।
ਇਹ ਇੱਕ ਹਿੰਦੁਸਤਾਨ 'ਚ ਨਾ ਭੁੱਲਣ ਵਾਲਾ ਇੱਕ ਕਾਂਡ ਆ ਕਿ ਉਸ ਜਗ੍ਹਾ ਤੇ 10 ਬੰਦੇ, ਇਹਨਾਂ ਕੋਲ ਸਿਕਿਉਰਿਟੀ ਨਹੀਂ ਲੱਗੀ। ਅੱਜ ਲਾਉਣ ਦਾ ਕੀ ਉੱਥੇ ਫਾਇਦਾ? ਉਹ ਘਰਾਂ ਦੇ ਘਰ ਪਰਿਵਾਰ ਜਿਹੜੇ ਉੱਜੜ ਗਏ ਆ, ਉਹਨਾਂ ਦੀਆਂ ਜਿਹੜੀਆਂ ਵੀਡੀਓ ਵੇਖੋ ਕਿ ਆਪਣੇ ਆਪ ਹੀ ਅੱਖਾਂ 'ਚ ਆਂਸੂ ਆ ਜਾਂਦੇ ਆ। ਇਹਦੇ ਨਾਲ ਵੇਖੋ, ਸਾਰਾ ਪਰਿਵਾਰਾਂ ਦੇ ਪਰਿਵਾਰ ਦੁਖੀ ਹੋਏ ਹੋਏ ਆ ਕਿ ਪੂਰਾ ਹਿੰਦੁਸਤਾਨ ਵੀ ਉਹਨਾਂ ਨਾਲ ਇਸ ਵੇਲੇ ਦੁਖੀ ਆ। ਇਸ ਵਾਸਤੇ ਇਹ ਜਿਹੜਾ ਕਾਂਡ ਹੋਇਆ, ਬਹੁਤ ਮਾੜਾ ਹੋਇਆ।